ਸਾਂਝ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਬੀਤੇ ਦਿਨੀ ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਦੇ ਵਿੱਚ ਸੇਠੀ ਮੈਡੀਕਲ ਸਟੋਰ ਤੇ ਕੁਝ ਲੁਟੇਰਿਆਂ ਦੇ ਵੱਲੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਗੱਲੇ ਵਿੱਚ ਪਏ ਹੋਏ ਪੈਸੇ ਮੌਕੇ ਤੋਂ ਲੈ ਕੇ ਫਰਾਰ ਹੋ ਗਏ ਸਨ, ਜਿਸ ਦੇ ਚੱਲਦੇ ਸ਼ਹਿਰ ਭਰ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਤੇ ਲਗਾਤਾਰ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਪਰ ਵੱਡੇ ਸਵਾਲ ਚੁੱਕੇ ਜਾ ਰਹੇ ਸੀ। ਤੇ ਇਸੇ ਵਿਚਾਲੇ ਮੈਡੀਕਲ ਐਸੋਸੀਏਸ਼ਨ ਦੇ ਵਿੱਚ ਵੀ ਇਸ ਘਟਨਾਕ੍ਰਮ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਸੀ ਤੇ ਜਿਸ ਕਾਰਨ ਅੱਜ ਉਹਨਾਂ ਵੱਲੋਂ ਇਕੱਠੇ ਹੋ ਕੇ ਸੇਠੀ ਮੈਡੀਕਲ ਸਟੋਰ ਦੇ ਬਾਹਰ, ਜੋ ਕਿ ਉਹਨਾਂ ਵੱਲੋਂ ਪਰ ਸਰਕਾਰ ਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਪਰ ਵੱਡੇ ਸਵਾਲ ਚੁੱਕੇ ਗਏ। ਤੇ ਇਸ ਮੌਕੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਨਾਲ ਦੀ ਨਾਲ ਅਨੀਤਾ ਸੋਮ ਪ੍ਰਕਾਸ਼, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਯੋਗਿੰਦਰ ਸਿੰਘ ਮਾਨ ਉਚੇਚੇ ਤੌਰ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੱਡੇ ਅਫਸਰਾਂ ਦੇ ਨਾਲ ਫੋਨ ਉੱਪਰ ਗੱਲਬਾਤ ਵੀ ਕੀਤੀ ਗਈ ਤੇ ਆਖਿਆ ਗਿਆ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਹੀ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਦੁਕਾਨਦਾਰਾਂ ਦੇ ਵੱਲੋਂ ਆਖਿਆ ਗਿਆ ਕਿ ਸ਼ਹਿਰ ਭਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਨੂੰ ਵਧਾਇਆ ਜਾਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਨਾਕੇਬੰਦੀ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉੱਥੇ ਹੀ ਇਸ ਮੌਕੇ ਪੁੱਜੇ ਪੁਲਿਸ ਅਫਸਰਾਂ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਸਾਨੂੰ ਦੋ ਦਿਨਾਂ ਦਾ ਸਮਾਂ ਦਿੱਤਾ ਜਾਵੇ, ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਵੇਖੋ ਫਗਵਾੜਾ ਤੋਂ ਯਸ਼ ਸ਼ਰਮਾ ਦੀ ਇਸ ਖਾਸ ਰਿਪੋਰਟ ਨੂੰ।
ਇਹ ਬਹੁਤ ਵੱਡੀ ਘਟਨਾ ਹੈ। ਇਸ ਤਰ੍ਹਾਂ ਕਿਸੇ ਦਾ ਹੌਸਲਾ ਪੈ ਕੇ ਪਹਿਲੇ ਦੁਕਾਨ ਦੇ ਉੱਤੇ, ਪਰ ਇੱਥੇ ਨੋ ਡਾਊਟ ਕਿ ਇੱਥੇ ਕਾਫੀ ਰਸ਼ ਰਹਿੰਦਾ, ਘੱਟੋ ਘੱਟ ਬਾਬਾ ਜੀ ਦੀ ਦੁਕਾਨ ਤੇ ਪੰਜਾਹ ਸੱਠ ਬੰਦੇ ਐਟ ਐਟ ਏ ਮਿਨੀਮਮ, ਜਿਹੜੇ ਪੰਜਾਹ ਸੱਠ ਬੰਦੇ ਰਹਿੰਦੇ। ਬਿਲਕੁਲ ਉਹਨਾਂ ਦੇ ਨਾਲ ਕਲੀਅਰ ਹੈ, ਮੈਂ ਉੱਥੇ ਖੜਾ ਹੈਗਾ ਤੇ ਬਾਂਸਲ ਸਾਹਿਬ ਦੇ ਵੀ ਹੋਇਆ ਤੇ ਸਿਚੁਏਸ਼ਨ ਮੈਂ ਐਸਐਸਪੀ ਨਾਲ ਗੱਲ ਕੀਤੀ ਸੀ, ਕੁਛ ਇਸ ਤਰ੍ਹਾਂ ਨਹੀਂ ਹੈ। ਉਹਨਾਂ ਉੱਥੇ ਵੀ ਕੁਛ ਐਸੀ ਪ੍ਰੋਬਲਮ ਹੋਈ ਹੈ ਤਾਂ ਕਿ ਮੈਡਮ ਆਏ ਨਹੀਂ। ਥੋੜ੍ਹੇ ਦਿਨਾਂ ਵਿੱਚ ਮੈਡਮ ਆ ਕੇ ਇੱਥੇ ਅਸੀਂ ਜਨਰਲ ਸੈਰੀ ਨਾਲ ਮੀਟਿੰਗ ਕਰਕੇ ਕਰਾਂਗੇ। ਮੈਂ ਮਿਸਟਰ ਸੋਮ ਪ੍ਰਕਾਸ਼ ਨੂੰ ਵੀ ਆਖਿਆ ਵੀ ਉਹ ਵੀ ਆ ਜਾਣ ਵਿੱਚ ਬੈਠ ਕੇ ਅਸੀਂ ਬਹੁਤ ਸਾਰੀਆਂ ਡਿਮਾਂਡ ਜਿਹੜੀ ਹੈਗੀ ਹੈ, ਇਹਦੇ ਵਿੱਚ ਜੋ ਵੀ ਕਮਜ਼ੋਰੀ ਹੋਏਗੀ ਐਸਐਚਓ ਦੀ, ਮੈਂ ਹੁਣੇ ਗੱਲ ਕਰ ਲੈਣਾ, ਜੇ ਅੱਛਾ ਮੁੰਡਾ ਕੋਈ ਹੋਰ ਐਸਐਚਓ ਮਿਲ ਗਿਆ, ਕੋਸ਼ਿਸ਼ ਕਰਾਂਗੇ ਐਸਐਚਓ ਵੀ ਮਿਲਦਾ। ਜਿਹੜੇ ਅਫਸਰ ਦੀ ਵੀ ਕੋਈ ਅੱਛੀ ਕਮਜ਼ੋਰੀ ਹੋਏਗੀ, ਅਸੀਂ ਉਸ ਨੂੰ ਇੱਥੋਂ ਬੰਦ ਕਰਾਂਗੇ, ਨੋ ਪ੍ਰੋਬਲਮ।
ਲੈ ਕੇ ਅੱਜ ਫਿਰ ਦੁਬਾਰਾ ਫਗਵਾੜੇ ਦਾ ਕੁਝ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਹੈਗਾ ਸੇਠੀ ਮੈਡੀਕਲ ਸਟੋਰ ਦੇ ਉੱਤੇ। ਜਦੋਂ ਕੋਈ ਵਾਰਦਾਤ ਹੁੰਦੀ ਹੈਗੀ ਆ, ਸਿਰਫ ਜਿਨ੍ਹਾਂ ਨਾਲ ਵਾਰਦਾਤ ਹੁੰਦੀ ਉਹਨਾਂ ਨੂੰ ਚਿੰਤਾ ਨਹੀਂ ਹੁੰਦੀ, ਬਾਕੀ ਸ਼ਹਿਰ ਵਾਸੀਆਂ ਨੂੰ ਵੀ ਚਿੰਤਾ ਹੁੰਦੀ ਹੈਗੀ ਵੀ ਕੱਲ੍ਹ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈਗੀ। ਪ੍ਰਸ਼ਾਸਨ ਨੂੰ ਅਪਰੋਚ ਕਰਦੇ ਹੈਗੇ ਅਸੀਂ, ਬਾਰ-ਬਾਰ ਕਰਦੇ ਹੈਗੇ। ਹੁਣ ਵੀ ਸਾਡੇ ਵਿੱਚ ਜਤਿੰਦਰ ਜੀ ਸਾਡੇ ਨਾਲ ਹੀ ਇਸ ਰਹੇ ਕਿ ਇੱਥੇ ਜਿਹੜੀ ਫੋਰਸ ਘੱਟ ਹੈਗੀ ਆ, ਉਹ ਫੋਰਸ ਦੀ ਕਮੀ ਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਪੂਰਾ ਕੀਤਾ ਜਾਵੇ।
ਫੋਰਸ ਹੋਊਗੀ ਤਾਂ ਨਾਕੇ ਤੁਹਾਡੇ ਲੱਗਣਗੇ, ਨਾਕੇ ਹੋਊਗੇ ਤਾਂ ਬੰਦੇ ਜਿਹੜੇ ਹੈਗੇ ਤੁਹਾਡੀ ਪਕੜ ਦੇ ਵਿੱਚ ਆਣਗੇ, ਅਦਰਵਾਈਜ਼ ਤਾਂ ਬੰਦੇ ਜਿਹੜੇ ਹੈਗੇ ਭੱਜ ਜਾਂਦੇ ਹੈਗੇ, ਜਿਹਦੇ ਨਾਲ ਤੁਸੀਂ ਵੀ ਪਰੇਸ਼ਾਨ ਹੋ ਤੇ ਅਸੀਂ ਵੀ ਪਰੇਸ਼ਾਨ ਹੈਗੇ ਹਾਂ। ਮੈਂ ਫਿਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬਾਂ ਨੂੰ ਔਰ ਐਸਪੀ ਸਾਹਿਬ ਨੂੰ ਵੀ ਜਿਹੜੀ ਹੈਗੀ ਫਗਵਾੜੇ ਦੀ ਜਿਹੜੀ ਸਿਕਿਉਰਿਟੀ ਜਿਹੜੀ ਹੈਗੀ ਆ, ਪੀਸੀਆਰ ਹੈਗੀ ਆ, ਇਹਨੂੰ ਵੀ ਵਧਾਇਆ ਜਾਵੇ ਔਰ ਜਿਹੜੀ ਦੂਜੀ ਪੁਲਿਸ ਫੋਰਸ ਥਾਣੇ ਔਰ ਸਿਟੀ ਦੇ ਵਿੱਚ ਹੈਗੀ ਆ, ਇਹਦੇ ਵਿੱਚ ਵੀ ਜਿਹੜੇ ਪੱਚੀ ਪੱਚੀ ਤੀਹ ਦੇ ਬੰਦੇ ਜਿਹੜੇ ਹੋਰ ਪਾਏ ਜਾਣ ਔਰ ਸ਼ਹਿਰ ਦੇ ਵਿੱਚ ਪੰਦਰਾਂ ਵੀਹ ਜਿਹੜੀਆਂ ਇੰਪੋਰਟੈਂਟ ਪਲੇਸ ਹੈਗੀਆਂ, ਉੱਥੇ ਦੋ ਦੋ ਭਾਵੇਂ ਤਿੰਨ ਤਿੰਨ ਬੰਦਿਆਂ ਦਾ ਜਿਹੜਾ ਨਾਕਾ ਲਗਾਇਆ ਜਾਵੇ। ਜਿਹੜੀ ਵੀ ਕੋਈ ਬੰਦਾ ਲੰਘਦਾ ਹੈਗਾ, ਅਣਪਛਾਣਿਆ ਹੈਗਾ, ਡਾਊਟਫੁਲ ਹੈਗਾ, ਉਹਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਜਾਵੇ। ਜੇ ਉਹ ਗਲਤ ਹੈਗਾ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਸੇਠੀ ਸਾਹਿਬ
ਐਸਐਚਓ ਸਾਹਿਬ ਨੇ ਤੁਹਾਡੇ ਕੋਲ ਕਿੰਨਾ ਟਾਈਮ ਲਿਆ ਹੁਣ?
ਦੋ ਦਿਨ ਦਾ ਐਸਐਚਓ ਸਾਹਿਬ ਨੇ ਟਾਈਮ ਲਿਆ ਹੈਗਾ ਕਿ ਦੋ ਦਿਨ ਦਾ ਸਾਨੂੰ ਟਾਈਮ ਦਿਓ, ਦੋ ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਇਹਦਾ ਹੱਲ ਕੱਢ ਕੇ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਾਂਗੇ।
ਸੇਠੀ ਸਾਹਿਬ ਜਿਹੜਾ ਅੱਜ ਗਿਆਰਾਂ ਵਜੇ ਦਾ ਧਰਨਾ ਲੱਗਾ ਸੀਗਾ, ਤੇ ਕਿਹਦੇ ਕਿਹਦੇ ਭਰੋਸੇ ਉਠਾਇਆ ਗਿਆ ਅੱਜ?
ਜਿਹੜਾ ਅੱਜ ਦਾ ਇਹ ਗਿਆਰਾਂ ਵਜੇ ਦਾ ਮਿਲਣ ਸੀਗਾ, ਧਰਨਾ ਨਹੀਂ ਸੀਗਾ। ਗਿਆਰਾਂ ਵਜੇ ਗਿਆਰਾਂ ਵਜੇ ਇਕੱਠੇ ਹੋ ਕੇ ਅਗਲਾ ਜੋ ਪ੍ਰੋਗਰਾਮ ਹੈਗਾ ਉਹ ਤੈਅ ਕਰਨਾ ਸੀਗਾ, ਉਹਦੇ ਲਈ ਅੱਜ ਸੀਗੇ। ਅੱਜ ਧਰਨੇ ਵਾਲਾ ਰੂਪ ਨਹੀਂ ਕਿਸੇ ਨੇ ਵੀ ਦਿੱਤਾ, ਕੋਈ ਦਰੀਆਂ ਵਿਛਾ ਕੇ ਬੈਠੇ ਨਹੀਂ ਹੈਗੇ। ਲੇਕਿਨ ਜੇ ਅੱਜ ਦਾ ਮਤਲਬ ਇਹ ਸੀਗਾ ਵੀ ਆਪਾਂ ਅੱਗੇ ਕੀ ਕਰਨਾ ਹੈਗਾ, ਪ੍ਰਸ਼ਾਸਨ ਨਾਲ ਕੀ ਗੱਲ ਕਰਨੀ ਹੈਗੀ ਹੈ। ਮੈਂ ਐਸਪੀ ਸਾਹਿਬ ਨਾਲ ਮੈਂ ਅੱਜ ਵੀ ਗੱਲ ਕੀਤੀ ਹੈਗੀ ਆ, ਲੇਕਿਨ ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡਾ ਸਾਥ ਦਿਓਗੇ ਤਾਂ ਅਸੀਂ ਕੁਛ ਨਾ ਕੁਛ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹੈਗੇ, ਤੁਸੀਂ ਜਦ ਤੱਕ ਨਾਕੇ ਨਹੀਂ ਲਗਾਉਂਦੇ ਤਦ ਤੱਕ ਇਹਦਾ ਕੋਈ ਹੱਲ ਨਹੀਂ ਹੋਣਾ। ਨਾਕੇ ਦੇ ਲਈ ਜਿਹੜੀ ਪੁਲਿਸ ਦੀ ਲੋੜ ਪੈਣੀ ਆ, ਉਹ ਪੁਲਿਸ ਜਿਹੜੀ ਹੈਗੀ ਆ ਉਹ ਤੁਸੀਂ ਅਰੇਂਜ ਕਰੋ, ਚਾਹੇ ਕਿ ਜਲੰਧਰੋਂ ਕਰੋ, ਚਾਹੇ ਕਪੂਰਥਲੇ ਤੋਂ ਕਰੋ, ਜਿੱਥੇ ਵੀ ਤੁਸੀਂ ਕਰਨੀ ਹੈਗੀ ਆ। ਕਮ ਸੇ ਕਮ ਪੱਚੀ ਤੀਹ ਚਾਲੀ ਬੰਦੇ ਜਿਹੜੇ ਹੈਗੇ ਫਗਵਾੜੇ ਦੇ ਵਿੱਚ ਹੋਰ ਹੋਣੇ ਚਾਹੀਦੇ ਆ। ਪੰਦਰਾਂ ਵੀਹ ਨਾਕਿਆਂ ਦੇ ਵਿੱਚ ਰੋਜ਼ ਦੀ ਰੋਜ਼ ਚੈਕਿੰਗ ਹੋਣੀ ਚਾਹੀਦੀ ਹੈਗੀ, ਤਾਂ ਜੋ ਬੰਦੇ ਜਿਹੜੇ ਹੈਗੇ ਪਕੜ ਦੇ ਵਿੱਚ ਆ ਜਾਣ।
ਕੀ ਹੁਣ ਕੱਲ੍ਹ ਨੂੰ ਮੰਡੇ ਮਾਰਨਿੰਗ ਦੁਕਾਨਾਂ ਖੁੱਲਣਗੀਆਂ ਮੈਡੀਕਲ ਸਾਰੀਆਂ?
ਕੱਲ੍ਹ ਦੁਕਾਨਾਂ ਖੁੱਲ੍ਹਣਗੀਆਂ। ਕੱਲ੍ਹ ਸ਼ਾਮ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਕਰਾਂਗੇ, ਐਸਐਚਓ ਸਾਹਿਬ ਨਾਲ ਜਾਂ ਐਸਪੀ ਦੇ ਨਾਲ, ਜੋ ਕੁਝ ਗੱਲ ਹੋਏਗੀ ਫਿਰ ਉਸ ਹਿਸਾਬ ਨਾਲ ਆਪਾਂ ਅਗਲੀ ਕਾਰਵਾਈ ਕਰਾਂਗੇ।
ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ Saanjh ਟੀਵੀ ਦੇ ਨਾਲ।